Baap-Beti Batcheet ਦੇ ਅੱਜ ਦੇ ਪ੍ਰੋਗਰਾਮ ਤੁਹਾਡਾ ਸਭ ਦਾ ਸਵਾਗਤ ਹੈ। ਅੱਜ ਦੋਸਤੋ ਆਪਾਂ ਨਾ ਵੈਸੇ ਇਹ ਅੱਜ ਕੱਲ੍ਹ ਦੀ ਇੰਟਰਨੈਟ ਭਾਸ਼ਾ ਨਾਲ ਸੰਬੰਧਿਤ ਗੱਲ ਮੈਂ ਕਰਨਾ ਚਾਹੁੰਦੀ ਹਾਂ ਡੈਡੀ ਨਾਲ, ਤੇ ਡੈਡੀ ਇਹਨੂੰ ਆਪਣੇ ਹਿਸਾਬ ਨਾਲ ਡਿਫਾਈਨ ਕਰਨਗੇ। ਸਾਡੀ ਜਨਰੇਸ਼ਨ ਤੇ ਇਹ ਇੱਕ ਤਰ੍ਹਾਂ ਨਾਲ ਦੋਸ਼ ਲੱਗਦੇ ਆ ਕਿ ਇਹ ਨਾ ਕੈਂਸਲ ਕਲਚਰ ਨੂੰ ਪ੍ਰਚਲਿਤ ਕਰਦੇ ਆ। ਹੁਣ ਕੈਂਸਲ ਕਲਚਰ ਕੀ ਹੈ, ਮੈਂ ਥੋੜ੍ਹਾ ਜਿਹਾ ਇਹਦੇ ਬਾਰੇ ਦੱਸਦਾ। ਉਹਦੇ 'ਚ ਇਹ ਹੈ ਕਿ ਕੋਈ ਬੰਦਾ ਜੇ ਕੁਛ ਗਲਤ ਕੰਮ ਕਰਦਾ ਜਾਂ ਕੋਈ ਗਲਤ ਚੀਜ਼ ਬੋਲਦਾ, ਉਹਨੂੰ ਇੱਕ ਤਰ੍ਹਾਂ ਨਾਲ ਸਮਾਜ ਤੋਂ ਛੇਕ ਦਿੱਤਾ ਜਾਂਦਾ, ਉਹਨੂੰ ਪੌਪ ਕਲਚਰ 'ਚੋਂ ਜਾਂ ਆਮ ਤੌਰ ਦੀ ਗੱਲਬਾਤ 'ਚੋਂ ਛੇਕ ਦਿੱਤਾ ਜਾਂਦਾ ਤੇ ਉਹਨੂੰ ਆਪਾਂ ਇਹ ਕਹਿੰਦੇ ਹਾਂ ਕਿ ਇਹ ਬੰਦਾ ਹੁਣ ਵੈਲਿਡ ਨਹੀਂ ਰਿਹਾ, ਤਾਂ ਉਹਨੂੰ ਕਹਿੰਦੇ ਆ ਕੈਂਸਲ ਕਲਚਰ। ਤੇ ਮੈਂ ਡੈਡੀ ਤੁਹਾਡੇ ਨਾਲ ਗੱਲ ਕਰਨਾ ਚਾਹੁੰਦੀ ਹਾਂ, ਕੈਂਸਲ ਕਲਚਰ ਤਾਂ ਇਹ ਸਾਡੀ ਜਨਰੇਸ਼ਨ ਦੀ ਗੱਲ ਹੋ ਗਈ, ਪਰ ਕੀ ਹਰ ਬੰਦੇ ਨੂੰ ਆਪਣੇ ਭਾਵ ਵਿਅਕਤ ਕਰਨ ਦੀ ਆਜ਼ਾਦੀ ਹੈ ਕਿ ਨਹੀਂ ਹੈ, ਉਹਦੇ ਬਾਰੇ ਤੁਸੀਂ ਥੋੜ੍ਹਾ ਜਿਹਾ ਦੱਸੋ।
ਅਸਲ ਦੇ ਵਿੱਚ ਤਾਂ ਹਰ ਸਮਾਜ ਦੇ ਵਿੱਚ ਹੀ ਨਾ ਆਪਦੇ ਨਿਯਮ ਹੁੰਦੇ ਆ, ਪਰ ਜਦੋਂ ਤੋਂ ਦੁਨੀਆ ਜਿਹੜੀ ਉਹ ਇਕੱਠੀ ਹੋਈ ਆ, ਗਲੋਬਲਾਈਜੇਸ਼ਨ ਹੋਈ ਆ, ਫਿਰ ਇਹ ਕਹਿ ਲਓ ਕਿ UNO ਬਣੀ ਆ, ਤਾਂ UNO ਨੇ ਇੱਕ ਹਿਊਮਨ ਰਾਈਟਸ ਜਿਹੜਾ ਹੈਗਾ ਉਹਦੇ ਬਾਰੇ ਇੱਕ ਡਿਕਲੇਰੇਸ਼ਨ ਦਿੱਤੀ ਸੀ 1948 ਦੇ ਵਿੱਚ।
ਹਮ ਹਮ ਹਮ
ਉਹਦੇ ਵਿੱਚ ਇੱਕ ਮਹੱਤਵਪੂਰਨ ਗੱਲ ਸੀਗੀ ਕਿ ਜਿਹੜਾ ਮਨੁੱਖ ਹੋਣ ਦਾ ਗੌਰਵ ਆ ਉਹ ਹਮੇਸ਼ਾ ਸਥਾਪਿਤ ਰਹਿਣਾ ਚਾਹੀਦਾ ਹੈ ਤੇ ਉਹਦੇ ਕੁਝ ਅਧਿਕਾਰ ਨੇ। ਉਹਨਾਂ ਅਧਿਕਾਰਾਂ ਵਿੱਚੋਂ ਇੱਕ ਅਧਿਕਾਰ ਆ ਜਿਹੜਾ ਉਹ ਤਾਂ ਚਲੋ ਜੀਣ ਦਾ। ਉਸ ਤੋਂ ਅਗਲਾ ਜਿਹੜਾ ਇੱਕ ਅਧਿਕਾਰ ਮੰਨਿਆ ਗਿਆ ਹੈ ਕਿ ਮਨੁੱਖ ਆ ਜਿਹੜਾ ਉਹ ਆਜ਼ਾਦੀ, ਨਿਆਂ, ਸ਼ਾਂਤੀ, ਤਿੰਨ ਚੀਜ਼ਾਂ ਉਹਦੇ ਲਈ ਜ਼ਰੂਰੀ ਹੈ। ਉਹਦੇ ਜਿਹੜੀ ਆਜ਼ਾਦੀ ਆ ਉਹਦੇ ਵਿੱਚ ਇਹ ਕਿ ਹਰ ਵਿਅਕਤੀ ਨੂੰ ਇਹ ਆਜ਼ਾਦੀ ਹੋਣੀ ਚਾਹੀਦੀ ਆ ਕਿ ਉਹ ਆਪਣੇ ਵਿਚਾਰ ਬਿਨਾਂ ਕਿਸੇ ਡਰ ਭੌ ਦੇ ਪ੍ਰਗਟ ਕਰ ਸਕੇ। ਨਿਸ਼ਚੈ ਹੀ ਇਹ ਜਿਹੜੀ ਗੱਲ ਹੈਗੀ ਆ ਇਹ ਜਿਹਨੂੰ ਕਹਿ ਸਕਦੇ ਕਿ ਕਈ ਵਾਰੀ ਇਹਦੇ ਨੂੰ ਗਲਤ ਮਲਤ ਕਰ ਲਿਆ ਜਾਂਦਾ ਹੈਗਾ ਕਿ ਪ੍ਰਗਟਾਵੇ ਦੀ ਆਜ਼ਾਦੀ ਸ਼ਾਇਦ ਕਿਹਾ ਜਾ ਸਕਦਾ ਹੈ ਕਿ ਪ੍ਰੈਸ ਕੋਲ ਹੀ ਆ, ਜਾਂ ਪ੍ਰਗਟਾਵੇ ਦੀ ਆਜ਼ਾਦੀ ਸ਼ਾਇਦ ਪੱਤਰਕਾਰਾਂ ਜਾਂ ਲੇਖਕਾਂ ਜਾਂ ਕਲਾਕਾਰਾਂ ਦੀ ਗੱਲ ਹੀ ਆ। ਕਲਾਕਾਰਾਂ ਦੀ ਗੱਲ ਨਹੀਂ, ਅਸਲ ਦੇ ਵਿੱਚ ਤਾਂ ਹਰ ਮਨੁੱਖ ਦਾ ਇਹ ਅਧਿਕਾਰ ਆ ਕਿ ਉਹ ਆਪਦੀ ਗੱਲ ਕਹਿ ਸਕੇ, ਆਜ਼ਾਦੀ ਨਾਲ ਕਹਿ ਸਕੇ, ਬਿਨਾਂ ਕਿਸੇ ਡਰ ਦੇ ਕਹਿ ਸਕੇ, ਕਿਉਂਕਿ ਕਲਾਕਾਰ ਵੀ ਮਨੁੱਖ ਹੁੰਦੇ ਆ।
ਹਮ ਹਮ ਹਮ
ਇਸ ਕਰਕੇ ਉਹਨਾਂ ਨੂੰ ਵੀ ਆਜ਼ਾਦੀ ਹੈ ਕਿ ਉਹ ਆਪਦੀ ਗੱਲ ਕਹਿ ਸਕਣ, ਬੋਲ ਕੇ, ਲਿਖ ਕੇ, ਕੁਝ ਚਿੱਤਰ ਕੇ, ਕੁਝ ਪੇਂਟਿੰਗ ਕਰਕੇ, ਚਾਹੇ ਉਹ ਕਿਸੇ ਵੀ ਰੂਪ ਦੇ ਵਿੱਚ।
ਹਮ ਡੈਡੀ, ਹੁਣ ਤੁਸੀਂ ਇਹ ਕਿਹਾ ਕਿ ਹਰ ਵਿਅਕਤੀ ਨੂੰ ਇਹ ਅਧਿਕਾਰ ਹੋਣਾ ਚਾਹੀਦਾ ਹੈ ਕਿ ਉਹ ਆਪਣੇ ਆਪ ਨੂੰ ਵਿਅਕਤ ਕਰ ਸਕੇ, ਪਰ ਹੁਣ ਆਪਾਂ ਗੱਲ ਕਰਦੇ ਹਾਂ ਇਹ ਜੋ ਇਹ ਕਲਾਕਾਰ ਜਾਂ ਆਮ ਵਿਅਕਤੀ ਇਹ ਚੀਜ਼ ਵਿਅਕਤ ਕਰਦਾ, ਕੀ ਇਹਨਾਂ ਐਕਸ਼ਨਸ ਦੇ ਕੋਈ ਕਨਸੀਕੁਐਂਸਸ ਹੁੰਦੇ ਨੇ?
ਉਹਦੇ ਵਿੱਚ ਇੱਕ ਹੋਰ ਗੱਲ ਵੀ ਹੈਗੀ ਆ ਕਿ ਜਦੋਂ ਵੀ ਤੁਸੀਂ ਕੋਈ ਇਹੋ ਜਿਹੀ ਗੱਲ ਕਰਦੇ ਆ ਤੇ ਉਹਦੇ ਤੇ ਕੁਝ ਰਾਈਡਰ ਨੇ, ਇਹਦੇ ਉੱਤੇ ਕੁਝ ਚੀਜ਼ਾਂ ਅਪਲਾਈ ਹੁੰਦੀਆਂ।
ਹੂੰ ਹੂੰ ਹੂੰ
ਇੱਕ ਗੱਲ ਤੇ ਇਹ ਕਿ ਤੁਸੀਂ ਜੋ ਕੁਝ ਮਰਜ਼ੀ ਕਹੋ, ਪਰ ਜੋ ਕੁਝ ਵੀ ਤੁਸੀਂ ਕਹਿ ਰਹੇ ਆ ਉਹ ਕਿਤੇ ਦੂਸਰੇ ਦੀਆਂ ਭਾਵਨਾਵਾਂ ਨੂੰ ਤਾਂ ਨਹੀਂ ਹਰਟ ਕਰ ਰਿਹਾ, ਦੂਸਰੇ ਦੀਆਂ ਭਾਵਨਾਵਾਂ ਨੂੰ ਤਾਂ ਨਹੀਂ ਉਹ ਜ਼ਖਮੀ ਕਰ ਰਿਹਾ। ਇੱਕ ਗੱਲ ਉਹਦੇ ਵਿੱਚ ਜਿਹੜਾ ਇਹਦਾ ਕਹਿ ਸਕਦੇ ਹਾਂ ਕਿ ਮੌਜੂਦਾ ਪ੍ਰਸੰਗ ਬਣਿਆ ਪੰਜਾਬ ਦੇ ਵਿੱਚ, ਜਿਹੜਾ ਇਹਦਾ ਦੁਰਉਪਯੋਗ ਹੋਣਾ ਸ਼ੁਰੂ ਹੋ ਗਿਆ। ਦੁਰਉਪਯੋਗ ਹੋਣਾ ਇਹ ਸ਼ੁਰੂ ਹੋ ਗਿਆ ਕਿ ਤੁਸੀਂ ਕਿਸੇ ਵੀ ਗੱਲ ਬਾਰੇ ਕੁਝ ਵੀ ਕਹਿੰਦੇ ਆ ਤੇ ਕੋਈ ਬੰਦਾ ਕਹਿ ਦਿੰਦਾ ਕਿ ਜੀ ਮੇਰੀਆਂ ਤਾਂ ਧਾਰਮਿਕ ਭਾਵਨਾਵਾਂ ਇਹਦੇ ਨਾਲ ਹਰਟ ਹੁੰਦੀਆਂ, ਇਹ ਗੱਲ ਇਹਨੂੰ ਨਹੀਂ ਕਹਿਣੀ ਚਾਹੀਦੀ। ਅਸਲ ਦੇ ਵਿੱਚ ਕਿ ਜਿਹੜੀ ਵਿਗਿਆਨਕ ਸੋਚ ਹੈ ਉਹਦੇ ਤੇ ਇੱਕ ਤਰ੍ਹਾਂ ਦਾ ਰੋਕ ਲੱਗ ਗਈ, ਸੱਚ ਦੀ ਖੋਜ ਤੇ ਹੀ ਰੋਕ ਲੱਗ ਗਈ। ਇਹ ਅਸਲ ਦੇ ਵਿੱਚ ਇਹਦਾ ਦੂਜਾ ਪੱਖ, ਖਾਸ ਕਰਕੇ ਜੇ ਆਰਟੀਕਲ 19 ਇਸ ਗੱਲ ਦੀ ਇਜਾਜ਼ਤ ਦਿੰਦਾ ਬੰਦੇ ਨੂੰ ਕਿ ਉਹ ਆਪਣੀਆਂ ਭਾਵਨਾਵਾਂ ਨੂੰ ਪ੍ਰਗਟ ਕਰ ਸਕਦਾ ਹੈ, ਤਾਂ ਜਿਹੜੀ ਧਾਰਾ ਸੈਕਸ਼ਨ ਆ 295 ਉਹ ਸਾਰੇ ਕਾਹੇ ਤੇ ਰੋਕ ਲਾ ਦਿੰਦਾ। ਤਾਂ ਇੱਕ ਤਰ੍ਹਾਂ ਨਾਲ ਇਸ ਦਾ ਫੈਸਲਾ ਕਿ ਕਿਹੜੀ ਚੀਜ਼ ਸੱਚ ਦੀ ਖੋਜ ਲਈ, ਆਪਣੇ ਭਾਵਨਾਵਾਂ ਦੇ ਪ੍ਰਗਟਾਵੇ ਲਈ ਕਹੀ ਜਾ ਰਹੀ ਹੈ, ਕਿਹੜੀ ਚੀਜ਼ ਕਿਸੇ ਨੂੰ ਜਿਹਨੂੰ ਕਹਿ ਸਕਦੇ ਹਾਂ ਕਿ ਦੁੱਖ ਪਹੁੰਚਾਉਣ ਲਈ ਕੀਤੀ ਜਾ ਰਹੀ ਹੈ, ਉਹਦੇ ਵਿੱਚ ਬੜੀ ਮਹੀਨ ਜਿਹੀ ਰੇਖਾ ਹੈ।
ਹੂੰ
ਪਰ ਇਹ ਹੁਣ ਵੱਸ ਕਿਹਦੇ ਪੈ ਗਈ? ਵੱਸ ਪੈ ਗਈ ਇਹ ਕਿ ਜਿਹਨੂੰ ਕਹਿ ਸਕਦੇ ਹਾਂ ਕਿ ਭੀੜ ਤੰਤਰ ਦੇ, ਕਿ ਕੋਈ ਵੀ ਬੰਦਾ ਜਾ ਕੇ ਕਹਿ ਦਿੰਦਾ ਕਿ ਜੀ ਮੇਰੀਆਂ ਤਾਂ ਧਾਰਮਿਕ ਭਾਵਨਾਵਾਂ ਭੜਕ ਗਈਆਂ, ਉਹਦੇ ਨਾਲ ਕੀ ਹੈ ਕਿ ਉਹ ਪੁਲਿਸ ਨੂੰ ਜਾ ਕੇ ਕਹਿੰਦਾ ਤੇ ਪੁਲਿਸ ਬੰਦੇ ਤੇ ਕੇਸ ਪਾਉਂਦੀ, ਉਹਨੂੰ ਅਰੈਸਟ ਕਰ ਲੈਂਦੀ ਹੈ।
ਮੈਂ ਇੱਥੇ ਆਉਂਦੀ ਸੀ ਡੈਡੀ, ਜਿਵੇਂ ਜੇ ਆਪਾਂ ਕੁਝ ਚੀਜ਼ਾਂ ਨੂੰ ਆਬਜੈਕਟਿਵਲੀ ਲਈਏ, ਜਿਵੇਂ ਕਿ ਸਾਇੰਸ ਸਾਰੀ ਦੀ ਸਾਰੀ ਆਬਜੈਕਟਿਵ ਹੈ, ਕਿਸੇ ਚੀਜ਼ ਨੂੰ ਇੱਥੇ ਖਾਲੀ ਸਿੱਧਾ ਰੱਖੋਗੇ ਤਾਂ ਉਹ ਚੀਜ਼ ਗ੍ਰੈਵਿਟੀ ਨਾਲ ਥੱਲੇ ਆ ਕੇ ਡਿੱਗੂਗੀ ਡਿੱਗੂਗੀ, ਤਾਂ ਆਪਾਂ ਸਿੱਧਾ ਪ੍ਰੂਵ ਕਰ ਸਕਦੇ ਹਾਂ ਕਿ ਗ੍ਰੈਵਿਟੀ ਐਗਜ਼ਿਸਟ ਕਰਦੀ ਹੈ। ਹੁਣ ਜਿਹੜੀਆਂ ਚੀਜ਼ਾਂ ਜਿਵੇਂ ਕਿ ਕਿਸੇ ਚੀਜ਼ ਨਾਲ ਦੁੱਖ ਪਹੁੰਚਿਆ, ਧਾਰਮਿਕ ਭਾਵਨਾ ਤੁਹਾਡੀ ਆਹਤ ਹੋਈ, ਇਹ ਚੀਜ਼ਾਂ ਬਹੁਤ ਹੀ ਜ਼ਿਆਦਾ ਸਬਜੈਕਟਿਵ ਨੇ, ਤਾਂ ਇਹਨਾਂ ਨੂੰ ਮਿਣਨ ਦੇ ਸਾਡੇ ਕੋਲ ਪੈਮਾਨੇ ਕੀ ਨੇ?
ਆਹਤ ਹੋਈ। ਅਸਲ ਦੇ ਵਿੱਚ ਤਾਂ ਇਹ ਕਿ ਕਿਸੇ ਜਿਹੜਾ ਸਮਾਜ ਦੀ ਜਿਹੜੀ ਵੱਡੀ ਪੱਧਰ ਤੇ ਚੇਤਨਾ ਦਾ ਪੱਧਰ ਹੁੰਦਾ, ਕੌਂਸ਼ੀਅਸ ਲੈਵਲ ਹੁੰਦਾ, ਉਹ ਡਿਸਾਈਡ ਕਰਦਾ ਹੈ ਇਹ ਗੱਲ ਅੱਜ ਦੀ ਨਹੀਂ ਵਾਪਰ ਰਹੀ। ਜਦੋਂ ਕਿਸੇ ਸਮੇਂ ਸਕਰਾਤ ਨੂੰ ਜ਼ਹਿਰ ਦਾ ਪਿਆਲਾ ਪਿਆਇਆ ਗਿਆ ਤੇ ਉਹ ਤਾਂ ਸੱਚ ਬੋਲਦਾ ਸੀ, ਪਰ ਉਸ ਸਮੇਂ ਦੇ ਸੱਤਾਧਾਰੀਆਂ ਨੂੰ ਲੱਗਿਆ ਕਿ ਨਹੀਂ, ਤੂੰ ਸੱਚ ਨਹੀਂ ਬੋਲਦਾ, ਤੂੰ ਤਾਂ ਲੋਕਾਂ ਨੂੰ ਵਰਗਲਾਉਣਾ ਹੈ। ਇਹੀ ਗੱਲ ਖੁਦ ਈਸਾ ਨਾਲ ਹੋਈ ਕਿ ਈਸਾ ਨੂੰ ਵੀ ਫਾਂਸੀ ਤੇ ਚੜਾਇਆ ਗਿਆ ਕਿ ਤੂੰ ਸਾਡੇ ਧਰਮ ਦੇ ਅਨੁਸਾਰ ਹੀ ਨਹੀਂ ਚੱਲਦਾ ਗਾ।
ਦਿੱਲੀ ਹੂੰ
ਇਹ ਗੱਲ ਵੈਸੇ ਹੈਰਾਨੀ ਵਾਲੀ ਗੱਲ ਹੈ ਕਿ ਇਹ ਤਾਂ ਪੰਜਵੇਂ ਪਾਤਸ਼ਾਹ ਨਾਲ ਵੀ ਵਾਪਰੀ, ਕਿ ਪੰਜਵੇਂ ਪਾਤਸ਼ਾਹ ਦਾ ਵੀ ਇਹ ਕਿ ਜੋ ਤੁਸੀਂ ਬੋਲ ਰਹੇ ਆ ਉਹ ਉਸ ਸਮੇਂ ਦੇ ਜਿਹੜਾ ਹਾਕਮ ਜਮਾਤ ਆ ਉਹਨੂੰ ਨਹੀਂ
ਹੂੰ ਹੂੰ
ਸੂਟ ਕਰਦੀ ਸੀ। ਤਾਂ ਗੱਲ ਕੀ ਹੋ ਗਈ ਕਿ ਜਿਹੜੀ ਤੁਸੀਂ ਸੱਚ ਦੀ ਖੋਜ ਕਰਨੀ ਆ, ਜਦੋਂ ਤੁਸੀਂ ਉਹ ਗੱਲ ਆਖੋਗੇ ਤਾਂ ਉਹ ਗੱਲ ਨੂੰ ਫੇਰ ਦੂਸਰਾ ਬੰਦਾ ਇਹ ਕਹਿੰਦਾ ਕਿ ਨਹੀਂ ਤਾਂ ਮੇਰੀਆਂ ਤੇ ਜੀ ਧਾਰਮਿਕ ਭਾਵਨਾਵਾਂ ਭਟਕ ਗਈਆਂ।
ਹੂੰ।
ਤਾਂ ਨਿਸ਼ਚੇ ਹੀ ਇਸ ਗੱਲ ਦਾ ਨਿਰਣਾ ਕੌਣ ਕਰੂਗਾ? ਤਾਂ ਨਿਰਣਾ ਜਿਹੜਾ ਉਹ ਲੋਕਾਂ ਦੀ ਆਮ ਚੇਤਨਾ ਨੇ ਕਰਨਾ। ਪਰ ਸਾਡੇ ਕੀ ਹੈ ਕਿ ਜਿਹੜੀ ਰਾਜ ਕਰ ਰਹੀ ਸ਼੍ਰੇਣੀ ਹੈ, ਉਹ ਵੈਸੇ ਤਾਂ ਉਹਦਾ ਕੰਮ ਹੁੰਦਾ ਹੈ ਕਿ ਉਹ ਸੁਚੱਜੇ ਢੰਗ ਨਾਲ ਰਾਜ ਚਲਾਵੇ, ਪਰ ਉਹ ਵਿਰੋਧੀਆਂ ਨੂੰ ਦਬਾਉਣ ਲਈ, ਆਪਣੀ ਪਕੜ ਬਣਾਉਣ ਲਈ ਉਹ ਕਿਸੇ ਤੇ ਵੀ ਇਹ ਦੋਸ਼ ਲਾ ਸਕਦੇ ਤੇ ਇਹ ਦੋਸ਼ ਲਾਏ ਵੀ ਜਾਂਦੇ ਆ।
ਅਗਲਾ ਕੁਐਸਚਨ ਡੈਡੀ ਮੇਰਾ ਇਹੀ ਸੀ ਕਿ ਪਿਛਲੇ ਕੁਝ ਟਾਈਮ ਦੇ ਵਿੱਚ, ਇਨਫੈਕਟ ਅੱਜ ਤੋਂ 8 ਕੁ ਸਾਲ ਪਹਿਲਾਂ ਇਹ ਚੀਜ਼ ਬਹੁਤ ਜ਼ਿਆਦਾ ਪ੍ਰਚਲਨ ਚ ਆਈ ਸੀ, ਜਿਸ ਨੂੰ ਆਪਾਂ ਕਹਿੰਦੇ ਸੀ ਕਿ ਵਿਜਿਲਾਂਟੇ ਕਾਈਂਡ ਆਫ ਲੋਕ ਜੰਮ ਪਏ ਸੀਗੇ, ਜੋ ਕਿ ਆਪ ਹੀ ਫੈਸਲਾ ਸੁਣਾ ਦਿੰਦੇ ਸੀ ਤੇ ਆਪ ਹੀ ਡੰਡ ਵੀ ਦੇ ਦਿੰਦੇ ਸੀ, ਜਿਹਨੂੰ ਕਿ ਕਹਿੰਦੇ ਆ ਕਿ ਭੀੜ ਵਜੋਂ ਭੀੜ ਐਜ਼ ਅ ਲਿੰਚ ਕਰ ਦਿੰਦੀ ਸੀ। ਤਾਂ ਕੀ ਉਸ ਚੀਜ਼ ਨੂੰ ਖਤਮ ਕਰਨ ਵਾਸਤੇ ਤਾਂ ਲੋਕਾਂ ਨੂੰ ਕਾਨੂੰਨ ਦਾ ਸਹਾਰਾ ਲੈਣਾ ਹੀ ਪਊਗਾ। ਹੁਣ ਗੱਲ ਇਹੀ ਹੈ ਕਿ ਕਾਨੂੰਨ ਕਿੱਧਰ ਖੜਦਾ ਹੈ ਜਾਂ ਫਿਰ ਕਾਨੂੰਨ ਦੇ ਫੈਸਲੇ ਕਿਸ ਹਿਸਾਬ ਨਾਲ ਆਉਂਦੇ ਆ, ਉਹਦੇ ਬਾਰੇ ਦੱਸੋ ਕਿ ਕਾਨੂੰਨ 'ਚ ਮੰਨ ਲਓ ਚੀਜ਼ ਚਲੇਗੀ, ਕੀ ਉਹ ਚੀਜ਼ ਲਟਕਣ 'ਚ ਪੈ ਗਈ ਜਾਂ ਫਿਰ ਕੋਈ ਵੀ ਇਸ ਕਾਨੂੰਨ ਦੀ ਦੁਰਵਰਤੋਂ ਕਰ ਸਕਦਾ?
ਵੇਖੋ ਪੁੱਤ, ਗੱਲ ਇਹ ਹੈ ਕਿ ਜਿਹੜੇ ਕਾਨੂੰਨ ਬਾਰੇ ਗੱਲਾਂ ਕਰਨੀਆਂ ਨਾ, ਉਹ ਬਹੁਤ ਸਿਧਾਂਤਕ ਹੋ ਜਾਂਦੀਆਂ ਤੇ ਉਹ ਬਹੁਤ ਜਿਹਨੂੰ ਕਹਿ ਸਕਦੇ ਹਾਂ ਕਿ ਖੁਸ਼ਕ ਹੋ ਜਾਂਦੀਆਂ। ਜੇ ਆਪਾਂ ਇੱਕ ਸੋਲਿਡ ਉਦਾਹਰਣ ਲਈਏ ਤਾਂ ਉਹਦੇ ਨਾਲ ਗੱਲ ਜ਼ਿਆਦਾ ਸਪਸ਼ਟ ਹੋਊਗੀ।
ਹੂੰ ਹੂੰ
ਪੰਜਾਬ ਦੇ ਵਿੱਚ ਇਸ ਵੇਲੇ ਇੱਕ ਮਸਲਾ ਬਣਿਆ ਹੋਇਆ, ਮਸਲਾ ਬਣਿਆ ਹੋਇਆ ਕਿ ਭਾਨਾ ਸਿੱਧੂ ਦਾ ਮਸਲਾ।
ਹੂੰ
ਭਾਨੇ ਸਿੱਧੂ ਦਾ ਮਸਲਾ ਕੀ ਹੈਗਾ ਕਿ ਭਾਨਾ ਸਿੱਧੂ ਇੱਕ ਯੂਟਿਊਬਰ, ਸੋਸ਼ਲ ਇਨਫਲੂਐਂਸਰ ਹੈ। ਸੋਸ਼ਲ ਇਨਫਲੂਐਂਸਰ ਆ ਤੇ ਉਹ ਕਰਦਾ ਕੀ ਹੈਗਾ ਕਿ ਉਹ ਆਵਾਜ਼ ਉਠਾਉਂਦਾ ਹੈ। ਕਿੰਨਾਂ ਦੀ ਆਵਾਜ਼ ਉਠਾਉਂਦਾ ਹੈ? ਹੁਣ ਪਿਛਲੇ ਸਮੇਂ ਦੇ ਵਿੱਚ ਜਿਹੜੇ ਬਹੁਤੀਆਂ ਗੱਲਾਂ ਵਾਪਰੀਆਂ, ਉਹ ਬਹੁਤੀਆਂ ਗੱਲਾਂ ਕੀ ਵਾਪਰੀਆਂ? ਬਹੁਤੀਆਂ ਗੱਲਾਂ ਪੰਜਾਬ ਦੇ ਵਿੱਚ ਕੀ ਵਾਪਰੀਆਂ ਕਿ ਬਹੁਤ ਸਾਰੇ ਲੋਕ ਆ ਜਿਹੜੇ ਉਹ ਵਿਦੇਸ਼ ਜਾਣਾ ਚਾਹੁੰਦੇ ਆ, ਕੈਨੇਡਾ ਜਾਣਾ ਚਾਹੁੰਦੇ ਆ, ਤੇ ਏਜੰਟ ਉਹਨਾਂ ਨੂੰ ਕਹਿੰਦੇ ਕਿ ਅਸੀਂ ਤੁਹਾਨੂੰ ਕੈਨੇਡਾ ਭੇਜ ਦਾਂਗੇ। ਬਹੁਤ ਵਾਰ ਉਹਨਾਂ ਤੋਂ ਪੈਸੇ ਲੈ ਲੈਂਦੇ ਆ, ਪਰ ਕੈਨੇਡਾ ਉਹਨਾਂ ਨੂੰ ਭੇਜਦੇ ਨਹੀਂ।
ਹੂੰ ਹੂੰ
ਉਹ ਹੁਣ ਕਿਹਦੇ ਕੋਲ ਜਾਣ?
ਹੂੰ
ਜਦੋਂ ਪੁਲਿਸ ਕੋਲੇ ਜਾਂਦੇ ਆ ਤਾਂ ਪੁਲਿਸ ਕਹਿੰਦੀ ਹੈ ਰਸੀਦ ਦਿਖਾਓ ਕਿੱਥੇ ਪੈਸੇ ਦਿੱਤੇ।
ਹੂੰ
ਤੇ ਇਹੋ ਜਿਹੇ ਕੰਮਾਂ ਦੇ ਵਿੱਚ ਕੋਈ ਰਸੀਦ ਦਿੱਤੀ ਨਹੀਂ ਹੁੰਦੀ। ਬਹੁਤ ਵਾਰ ਏਜੰਟ ਕਹਿੰਦਾ ਹੈਗਾ ਕਿ ਤੈਨੂੰ ਇਹ ਡਾਕੂਮੈਂਟਸ ਦੀ ਲੋੜ ਆ, ਇਹ ਜਿਹੜਾ ਡਾਕੂਮੈਂਟ ਹੈਗੇ ਮੈਂ ਤੈਨੂੰ ਪ੍ਰੋਡਿਊਸ ਕਰਕੇ ਦਿੰਨਾ ਹੈ, ਚਾਹੇ ਕੈਨੇਡਾ ਤੋਂ ਸਪਾਂਸਰਸ਼ਿਪ ਮੰਗਾਉਣੀ ਹੋਵੇ, ਚਾਹੇ ਉਹਦਾ ਕੋਈ ਫੇਕ ਡਾਕੂਮੈਂਟ ਕ੍ਰੀਏਟ ਕਰਨਾ ਹੋਵੇ। ਉਹ ਕਹਿ ਦਿੰਦੇ ਆ ਕਿ ਅਸੀਂ ਕਰ ਲਾਂਗੇ, ਤੂੰ ਸਾਨੂੰ ਪੈਸੇ ਦੇ ਦੇ, ਪਰ ਉਹਨਾਂ ਦਾ ਕੰਮ ਨਹੀਂ ਬਣਦਾ। ਹੁਣ ਉਹ ਬੰਦਾ ਪੈਸੇ ਲੈਣ ਲਈ ਕਿੱਥੇ ਜਾਵੇ? ਕਾਨੂੰਨ ਉਹਦੀ ਮਦਦ ਨਹੀਂ ਕਰਦਾ। ਜਿਹੜੇ ਬੰਦੇ ਨਾਲ ਉਹਦੀ ਡੀਲ ਹੋਈ ਹੁੰਦੀ ਆ, ਉਹ ਬੰਦਾ ਉਹਨੂੰ ਕੋਈ ਲੜ ਪੱਲਾ ਨਹੀਂ ਫੜਾਉਂਦਾ, ਪੁਲਿਸ ਉਹਦੀ ਮਦਦ ਨਹੀਂ ਕਰਦੀ। ਉਹ ਫਿਰ ਅਜਿਹੇ ਬੰਦਿਆਂ ਕੋਲ ਚਲੇ ਜਾਂਦੇ ਆ ਕਿ ਤੁਸੀਂ ਸਾਡੀ ਸਹਾਇਤਾ ਕਰੋ। ਹੁਣ ਸਹਾਇਤਾ ਕਰਨ ਨੂੰ ਉਹਦੇ ਕੋਲ ਵੀ ਕੀ ਆ? ਉਹਦੇ ਕੋਲ ਇੱਕੋ ਹੀ ਤਰੀਕਾ ਹੈ ਕਿ ਮੇਰੇ ਕੋਲ ਇੱਕ ਚੈਨਲ ਆ, ਮੈਂ ਉਹਦੇ ਤੇ ਤੁਹਾਡੀ ਬਦਨਾਮੀ ਕਰਾਂਗਾ।
ਸੋ ਕੈਂਸਲ ਕਰਾਉਂਗਾ ਤੁਹਾਨੂੰ, ਜਿਵੇਂ ਕਿ ਮੈਂ ਸਟਾਰਟਿੰਗ 'ਚ ਗੱਲ ਕੀਤੀ ਹੈ।
ਹਾਂ, ਉਹਦੇ ਵਿੱਚ ਕੀ ਹੈਗਾ ਕਿ ਉਹਦੇ 'ਚ ਇਹ ਕਿ ਮੈਨੂੰ ਨਹੀਂ ਪਤਾ ਹੈਗਾ ਕਿ ਇਹ ਤਾਂ ਜਿਹਨੂੰ ਕਹਿ ਸਕਦੇ ਹਾਂ ਕਿ ਕੇਸ ਤੋਂ ਕੇਸ ਵੇਖਣਾ ਪਊਗਾ। ਮੈਂ ਕੋਈ ਇਹੋ ਜਿਹੀ ਟਿੱਪਣੀ ਕਰਨੀ ਚਾਹੁੰਦਾ, ਨਾ ਮੈਂ ਇਹ ਕਰਨੀ ਚਾਹੁੰਦਾ ਕਿ ਭਾਨਾ ਸਿੱਧੂ ਸਹੀ ਆ, ਨਾ ਇਹ ਕਹਿਣਾ ਚਾਹੁੰਦਾ ਕਿ ਭਾਨਾ ਸਿੱਧੂ ਗਲਤ ਆ, ਪਰ ਇੱਕ ਵਰਤਾਰਾ ਹੈ, ਇੱਕ ਵਰਤਾਰਾ ਹੈ ਇਹ।
ਆਪਾਂ ਨੂੰ ਨਹੀਂ ਪਤਾ, ਹਾਂ, ਦੋਨਾਂ ਚੀਜ਼ਾਂ ਬਾਰੇ, ਆਪਾਂ ਸਿਰਫ ਉਦਾਹਰਣ।
ਇਹ ਵਰਤਾਰੇ ਦੇ ਵਿੱਚ ਕੀ ਹੈ ਕਿ ਬੰਦਾ ਕਹਿੰਦਾ ਕਿ ਦੇਖੋ ਜੀ, ਮੈਂ ਉਹ ਵਿਅਕਤੀ ਕੋਲ ਗਿਆ, ਉਹ ਵਿਅਕਤੀ ਨੇ ਫੋਨ ਕੀਤਾ, ਮੇਰੇ ਪੈਸੇ ਵਾਪਸ ਮੁੜੇ, ਮੇਰੇ ਲਈ ਤਾਂ ਉਹ ਰੱਬ ਆ। ਦੂਜੇ ਪਾਸੇ ਕੀ ਹੈ ਕਿ ਬੰਦੇ ਕਹਿੰਦੇ ਕਿ ਉਹ ਸਾਨੂੰ ਅਜਿਹੇ ਬੰਦੇ ਵੀ ਸਾਨੂੰ ਧਮਕਾਉਂਦੇ ਆ, ਸਾਡੇ ਤੋਂ ਪੈਸੇ ਲੈਂਦੇ ਆ, ਇਹਨਾਂ ਵਿਰੁੱਧ ਕੇਸ ਦਰਜ ਕੀਤਾ ਜਾਵੇ। ਹੁਣ ਹਾਲਤ ਇਹ ਹੋਈ ਖੜੀ ਆ ਕਿ ਸਹੀ ਕੀ ਆ ਤੇ ਠੀਕ ਕੀ ਆ, ਉਹਦਾ ਨਿਰਣਾ ਕਰਨਾ ਹੀ ਕਈ ਵਾਰ ਔਖਾ ਹੋ ਜਾਂਦਾ ਹੈ।
ਹੁਣ ਡੈਡੀ, ਮੇਰਾ ਅਗਲਾ ਕੁਐਸਚਨ ਇਹੀ ਹੈ, ਜਦੋਂ ਸਾਨੂੰ ਇਹ ਜਿਹੇ ਜਿਹਨੂੰ ਆਪਾਂ ਕਹਿੰਦੇ ਕੰਟਰਡਿਕਟਰੀ ਐਵੀਡੈਂਸ ਮਿਲਦੇ ਆ, ਆਪਣੇ ਕੋਲ ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ, ਬਹੁਤ ਸਾਰੀਆਂ ਚੀਜ਼ਾਂ ਸਾਨੂੰ ਮੀਡੀਆ ਤੋਂ ਮਿਲ ਜਾਂਦੀ ਹੈ, ਇਨਫੋਰਮੇਸ਼ਨ ਜਦੋਂ ਸਾਡੇ ਕੋਲ ਬਹੁਤ ਆ ਜਾਂਦੀ ਹੈ, ਤਾਂ ਉਸ ਚੀਜ਼ ਇਨਫੋਰਮੇਸ਼ਨ ਨੂੰ ਸੌਰਟ ਆਊਟ ਕਰਨ ਦਾ, ਆਪਦੇ Vivek ਨਾਲ ਫੈਸਲਾ ਕਰਨ ਦਾ ਆਪਾਂ ਕਿਵੇਂ ਸੋਚੀਏ? ਉਹ ਅਸੀਂ ਕਿਵੇਂ ਸੌਰਟ ਆਊਟ ਕਰੀਏ ਇਨਫੋਰਮੇਸ਼ਨ ਕਿ ਇਹ ਇਨਫੋਰਮੇਸ਼ਨ ਸਾਡੇ ਕੋਲ ਫਜ਼ੂਲ ਹੈ, ਇਹ ਇਨਫੋਰਮੇਸ਼ਨ ਨੂੰ ਆਪਾਂ ਮੱਦੇਨਜ਼ਰ ਰੱਖ ਕੇ ਆਪਾਂ ਇਹ ਫੈਸਲਾ ਕਰਨਾ, ਤਾਂ ਉਹ ਫੈਸਲਾ ਕਿਵੇਂ ਕੀਤਾ ਜਾਏ? ਆਮ ਪੰਜਾਬੀ ਵਿਅਕਤੀ ਜਿਸ ਨੂੰ ਬਹੁਤ ਜ਼ਿਆਦਾ ਕਾਨੂੰਨੀ ਜਾਣਕਾਰੀ ਨਹੀਂ ਹੈ, ਉਹ ਇਹਦਾ ਫੈਸਲਾ ਕਿਵੇਂ ਕਰੇ ਕਿ ਕਿਹੜੀ ਚੀਜ਼ ਸਹੀ ਹੈ, ਕਿਹੜੀ ਚੀਜ਼ ਗਲਤ ਹੈ?
ਦੇਖੋ, ਜਿਹੜਾ ਹੈਗਾ ਨਾ ਸੱਚ ਤੇ ਝੂਠ ਦਾ ਨਿਰਣਾ ਕਰਨਾ, ਇਹ ਕੋਈ ਅੱਜ ਦਾ ਮਸਲਾ ਨਹੀਂ ਹੈ, ਪਹਿਲਾਂ ਤੋਂ ਹੀ ਬਹੁਤ ਮੁਸ਼ਕਲ ਰਿਹਾ। ਭਾਰਤੀ ਦਰਸ਼ਨ ਵਿੱਚ ਇਹਨੂੰ ਮਾਇਆ ਕਿਹਾ ਗਿਆ ਹੈ ਕਿ ਪਤਾ ਨਹੀਂ ਲੱਗਦਾ ਕਿ ਸੱਚ ਕੀ ਹੈ ਤੇ ਝੂਠ ਕੀ ਹੈ। ਵੈਸਟਰਨ ਜਿਹੜੇ ਥਾਟ ਪੈਟਰਨ ਹੈਗਾ, ਉਹਦੇ ਵਿੱਚ ਫਾਲਸ ਕੌਨਸ਼ੀਅਸਨੈਸ ਦਾ ਕਨਸੈਪਟ ਆ ਕਿ ਝੂਠੀ ਜਿਹੜੀ ਜਾਣਕਾਰੀ ਜਾਂ ਝੂਠੀ ਚੇਤਨਾ ਜਿਹੜੀ ਉਹ ਤੁਹਾਡਾ ਹਿੱਸਾ ਬਣ ਜਾਂਦੀ ਹੈ, ਤੁਹਾਨੂੰ ਪਤਾ ਨਹੀਂ ਲੱਗਦਾ ਕਿ ਸੱਚ ਕੀ ਹੈ, ਝੂਠ ਕੀ ਹੈ।
ਇਹਦੇ ਦੋ ਤਿੰਨ ਫਾਰਮੂਲੇ ਆ ਸੱਚ ਤੱਕ ਪਹੁੰਚਣ ਦੇ ਜਾਂ ਸੱਚ ਨੂੰ ਜਾਣਨ ਦੇ। ਇੱਕ ਤਰੀਕਾ ਤਾਂ ਸਿੱਧਾ ਸਾਦਾ ਹੁੰਦਾ ਕਿ ਤੁਸੀਂ ਜਿਹੜਾ ਨਾ ਅਭਿਆਸ ਆ, ਜਿਹੜਾ ਪ੍ਰੈਕਟੀਕਲ ਆ, ਉਹਦੇ ਨਾਲ ਪਤਾ ਲੱਗ ਜਾਂਦਾ ਕਿ ਸੱਚ ਕੀ ਹੈ ਤੇ ਝੂਠ ਕੀ ਹੈ। ਦੂਸਰੀ ਜਿਹੜੀ ਗੱਲ ਹੈਗੀ ਆ ਕਿ ਉਸ ਦੇ ਜਿਹੜੇ ਮਾਹਰ ਵਿਅਕਤੀ ਨੇ, ਜਿਹੜੇ ਕਾਨੂੰਨੀ ਗੱਲ ਜਾਣਦੇ ਨੇ, ਉਹਨਾਂ ਦੀ ਸਹਾਇਤਾ। ਜੇ ਮੈਂ ਕਿ ਮੰਨ ਲਓ ਕੋਈ ਬੰਦੇ ਨੂੰ ਸੱਚ ਤੇ ਝੂਠ ਦਾ ਪਤਾ ਨਹੀਂ ਲੱਗਦਾ ਕਿ ਇਹ ਬਿਮਾਰੀ ਦੇ ਵਿੱਚ ਮੈਨੂੰ ਆਹ ਖਾਣਾ ਚਾਹੀਦਾ ਕਿ ਪੀਣਾ ਨਹੀਂ ਚਾਹੀਦਾ, ਬਗੈਰ ਇਹ ਕਿ ਕਿਸੇ ਦੇ ਕਹੇ ਤੇ, ਇਹਦੇ ਲਈ ਮੈਂ ਕਿ ਸਾਡੇ ਕੋਲੇ ਮਾਹਰ ਡਾਕਟਰ ਨੇ ਜਿਨ੍ਹਾਂ ਨੂੰ ਅਸੀਂ ਕਹਿੰਦੇ ਕਿ ਅਥਾਰਟੀ, ਅਧਿਕਾਰੀ ਬੰਦੇ ਆ ਜਿਹੜੇ, ਉਹਨਾਂ ਤੋਂ ਸਾਨੂੰ ਪਤਾ ਲੱਗਣਾ ਚਾਹੀਦਾ। ਸਥਿਤੀ ਇਹ ਹੋਈ ਖੜੀ ਆ ਕਿ ਜਦੋਂ ਉਹੀ ਦਵਾਈ ਕੰਪਨੀਆਂ ਕੋਲ ਵਿਕ ਜਾਂਦੇ ਆ, ਮਸਲਾ ਤਾਂ ਇੱਥੇ ਖੜਾ ਹੁੰਦਾ ਨਾ ਕਿ ਜਿਨ੍ਹਾਂ ਨੂੰ ਤੁਸੀਂ ਮਾਹਰ ਮੰਨਿਆ, ਕਿਸੇ ਨੂੰ ਕਾਨੂੰਨੀ ਮਾਹਰ ਮੰਨਿਆ, ਕਿਸੇ ਨੂੰ ਡਾਕਟਰੀ ਵਿਗਿਆਨ ਦਾ ਮਾਹਰ ਮੰਨ ਲਿਆ, ਉਹੀ ਜੇ ਬੰਦੇ ਵਿਕ ਜਾਣ ਜਿਨ੍ਹਾਂ ਨੂੰ ਤੁਸੀਂ ਅਥਾਰਟੀ ਮੰਨੀ, ਤਾਂ ਦੂਜਾ ਤਰੀਕਾ ਪ੍ਰੈਕਟੀਕਲ। ਪ੍ਰੈਕਟੀਕਲ ਦੇ ਵਿੱਚ ਨੁਕਸਾਨ ਬਹੁਤ ਹੁੰਦਾ ਕਿ ਤੁਸੀਂ ਸੱਚ ਤੱਕ ਜਿਹੜੇ ਪੁੱਜਦੇ ਆ ਪੁੱਜਦੇ ਆ ਤੁਸੀਂ ਮੈਂ ਕਿ ਆਪਦਾ ਨੁਕਸਾਨ ਬਹੁਤ ਕਰਾ ਲੈਂਦੇ। ਤਾਂ ਇਹ ਦੋ ਤਰੀਕੇ ਤੇ ਮੈਂ ਤੈਨੂੰ ਇਹ ਦੱਸੇ। ਤੀਸਰਾ ਜਿਹੜਾ ਤਰੀਕਾ ਹੈਗਾ ਕਿ ਲਗਾਤਾਰ ਜਿਹੜਾ ਹੈਗਾ ਉਸ ਵਿਸ਼ੇ ਦੀ ਪੜ੍ਹਾਈ, ਉਸ ਵਿਸ਼ੇ ਦੀ ਸਿਖਲਾਈ, ਉਸ ਵਿਸ਼ੇ ਦੇ ਵਿੱਚ ਟ੍ਰੇਨਿੰਗ, ਇਹ ਵੀ ਇੱਕ ਤਰੀਕਾ ਹੈ। ਅਸੀਂ ਤਾਂ ਹੀ ਐਜੂਕੇਸ਼ਨ ਦਿੰਦੇ ਹਾਂ, ਐਜੂਕੇਸ਼ਨ ਦਾ ਇੱਕ ਤਰੀਕਾ ਹੈ।
ਇੱਕ ਤੁਹਾਡੇ ਇਸ ਗੱਲ ਕਹਿਣ ਤੇ ਮੈਨੂੰ ਨਾ ਇੱਕ ਚੀਜ਼ ਯਾਦ ਆਈ।
ਹੂੰ ਹੂੰ
ਦੋਸਤੋ, ਅਕਸਰ ਨਾ ਇਹ ਕਿਹਾ ਜਾਂਦਾ ਕਿ ਜਦ ਨਾ ਮੈਂ ਬਹੁਤ ਛੋਟਾ ਸੀ ਤਾਂ ਸਾਨੂੰ ਆਹ ਚੀਜ਼ਾਂ ਸਿਖਾਈਆਂ ਗਈਆਂ ਕਿ ਪਰਦਿਆਂ ਦਾ ਰੰਗ ਬਲੂ ਹੈ।
ਹੂੰ ਹੂੰ
ਲੇਖਕ ਸਿਰਫ ਇਹ ਕਹਿਣਾ ਚਾਹੁੰਦਾ ਕਿ ਪਰਦਿਆਂ ਦਾ ਰੰਗ ਬਲੂ ਹੈ, ਪਰ ਸਾਡੀ ਇੰਗਲਿਸ਼ ਟੀਚਰ ਜਾਂ ਫਿਰ ਪੰਜਾਬੀ ਟੀਚਰ ਜਾਂ ਫਿਰ ਲਿਟਰੇਚਰ ਵਾਲੇ ਟੀਚਰ ਸਾਨੂੰ ਦੱਸਦੇ ਆ ਕਿ ਇਹਦਾ ਮਤਲਬ ਇਹ ਹੈ ਕਿ ਮੂਡ ਕਿਹੋ ਜਿਹਾ ਸੈੱਟ ਹੈ, ਕਿ ਦੁੱਖ ਵਾਲਾ ਮੂਡ ਸੈੱਟ ਹੈ, ਕਿਉਂਕਿ ਬਲੂ ਰੰਗ ਦੁੱਖ ਦਾ ਪ੍ਰਗਟਾਵਾ ਕਰਦਾ। ਦੋਸਤੋ, ਇਹ ਚੀਜ਼ਾਂ ਜਦੋਂ ਸਾਨੂੰ ਲਿਟਰੇਚਰ ਦੇ ਵਿੱਚ ਸਿਖਾਈਆਂ ਜਾਂਦੀਆਂ ਨਾ, ਅਸਲ ਦੇ ਵਿੱਚ ਉਹਦਾ ਮਤਲਬ ਇਹ ਨਹੀਂ ਹੁੰਦਾ ਕਿ ਲੇਖਕ ਕੀ ਕਹਿਣਾ ਚਾਹੁੰਦਾ। ਇਹਦਾ ਮਤਲਬ ਇਹ ਹੁੰਦਾ ਕਿ ਤੁਸੀਂ ਰੀਅਲ ਲਾਈਫ ਦੇ ਵਿੱਚ ਜਦੋਂ ਉਹੇ ਜਿਹੀਆਂ ਚੀਜ਼ਾਂ ਹੁੰਦੀਆਂ, ਤੁਸੀਂ ਇਨ ਬਿਟਵੀਨ ਦ ਲਾਈਨਸ ਪੜ੍ਹਨਾ ਹੁੰਦਾ। ਤੁਸੀਂ ਇਹ ਦੇਖਣਾ ਹੁੰਦਾ ਕਿ ਬੰਦਾ ਜੋ ਗੱਲ ਕਹਿ ਰਿਹਾ ਉਹ ਸਿਰਫ ਤੁਹਾਨੂੰ ਵਰਗਲਾਉਣ ਲਈ ਕਹਿ ਰਿਹਾ ਤੇ ਉਹਦੇ ਪਿੱਛੇ ਅਸਲੀ ਉਹਦਾ ਮਕਸਦ ਕੀ ਹੈ। ਤੇ ਕਿਉਂਕਿ ਆਪਾਂ ਇਹ ਚੀਜ਼ਾਂ ਜ਼ਿਆਦਾ ਲਿਟਰੇਚਰ ਪੜ੍ਹਦੇ ਹਾਂ ਤਾਂ ਸਾਨੂੰ ਇਸ ਚੀਜ਼ ਦਾ ਅਭਿਆਸ ਹੋ ਜਾਂਦਾ, ਕਿਉਂਕਿ ਜਿਵੇਂ ਡੈਡੀ ਨੇ ਕਿਹਾ ਕਿ ਸਾਨੂੰ ਉਹਦੀ ਲੰਬੀ ਪੜ੍ਹਾਈ ਕਰਨੀ ਚਾਹੀਦੀ ਹੈ। ਤੇ ਪੜ੍ਹਾਈ ਦਾ ਮਤਲਬ ਇਹ ਨਹੀਂ ਜ਼ਰੂਰੀ ਕਿ ਆਪਾਂ ਜਿਵੇਂ ਕਿ ਹੁਣੀ ਗੱਲ ਕੀਤੀ ਹੈ ਕਿ ਕਾਨੂੰਨ ਦੀਆਂ ਕਿਤਾਬਾਂ ਹੀ ਚੱਕ ਕੇ ਪੜ੍ਹੀਏ। ਜੇ ਆਪਾਂ ਇਨਫ ਕੇਸਿਸ, ਇਨਫ ਫਿਲਮਾਂ ਦੇਖੀਏ, ਬਹੁਤ ਜ਼ਿਆਦਾ ਕਿਤਾਬਾਂ ਪੜ੍ਹੀਏ, ਤਾਂ ਆਪਾਂ ਨੂੰ ਇੱਕ ਅੰਡਰਲਾਈਂਗ ਮੈਸੇਜ ਦੀ ਸਮਝ ਆਉਣੀ ਸ਼ੁਰੂ ਹੋ ਜਾਂਦੀ ਹੈ।
ਜੋ ਬੇਟਾ ਅਸਲ ਦੇ ਵਿੱਚ ਇਹ ਹੁੰਦਾ, ਮੈਂ ਕਿਹਾ ਕਿ ਪੜ੍ਹਾਈ ਇੱਕ ਤਰੀਕਾ ਹੈ, ਪ੍ਰੈਕਟੀਕਲ ਅਭਿਆਸ, ਅਸਲ 'ਚ ਗੱਲ ਨੂੰ ਯਥਾਰਥ 'ਚ ਜਾ ਕੇ ਪਰਖਣਾ, ਇਹ ਦੂਜੀ ਗੱਲ ਹੈਗੀ ਆ। ਅਥਾਰਟੀ ਜਾਂ ਸਿਆਣੇ ਬੰਦਿਆਂ ਦੀ ਰਾਏ ਲੈਣੀ ਜਾਂ ਮੰਨਣੀ, ਇਹ ਤੀਜੀ ਗੱਲ। ਮੈਂ ਦੋ ਤਿੰਨ ਗੱਲਾਂ ਕਹੀਆਂ।
ਹੂੰ ਹੂੰ
ਜਿਹੜਾ ਹੁਣ ਤੂੰ ਤਰੀਕਾ ਦੱਸਿਆ, ਇਹ ਤਰੀਕਾ ਵੀ ਇੱਕ ਤਰੀਕਾ ਹੈ। ਉਹ 'ਚ ਕੀ ਹੈ ਕਿ ਤੁਸੀਂ ਕਿਸੇ ਦੇ ਐਕਸਪੀਰੀਅੰਸ ਤੋਂ ਸਿੱਖਦੇ ਆ। ਤੁਸੀਂ ਕਲਾਕਾਰ ਦਾ ਐਕਸਪੀਰੀਅੰਸ ਹੈਗਾ, ਉਹ ਐਕਸਪੀਰੀਅੰਸ ਤੁਹਾਡੇ ਨਾਲ ਸ਼ੇਅਰ ਕਰਦਾ।
ਹੂੰ ਹੂੰ
ਜਦੋਂ ਤੁਸੀਂ ਬਹੁਤ ਸਾਰਾ ਉਹ ਐਕਸਪੀਰੀਅੰਸ ਤੁਹਾਡੇ ਕੋਲੇ ਆ ਜਾਂਦਾ ਹੈਗਾ, ਬਹੁਤ ਸਾਰੇ ਬੰਦੇ ਪਿੰਡਾਂ ਦੇ ਵਿੱਚ ਕਹਿ ਦਿੰਦੇ ਆ ਕਿ ਇਹ ਬੰਦਾ ਬਹੁਤ ਸਿਆਣਾ, ਇਹ ਬਾਹਰ ਅੰਦਰ ਤੁਰਿਆ ਫਿਰਿਆ।
ਹੂੰ
ਬਾਹਰ ਅੰਦਰ ਤੁਰਦਾ ਫਿਰਦਾ ਕੀ ਆ ਕਿ ਉਹ ਵੱਖ-ਵੱਖ ਥਾਵਾਂ ਤੋਂ ਗਿਆਨ ਗ੍ਰਹਿਣ ਕਰਦਾ ਰਹਿੰਦਾ ਸਹਿਜਮਤੀ। ਬੰਦਾ ਕਹਿੰਦਾ ਕਿ ਇਹ ਬੰਦਾ ਸੱਥ 'ਚ ਬਹਿੰਦਾ, ਇਹਨੂੰ ਸੂਹ ਆ ਗਈ।
ਹੂੰ
ਤਾਂ ਸੂਹ ਕੀ ਹੈ ਅਸਲ ਦੇ ਵਿੱਚ? ਸੂਹ ਆ ਜਿਹੜੀ, ਉਹ ਅਸਲ ਦੇ ਵਿੱਚ ਤਾਂ ਉਹਦੀ ਚੇਤਨਾ ਉੱਚੀ ਚੱਕੀ ਗਈ ਕਿ ਲੋਕਾਂ ਦੀਆਂ ਗੱਲਾਂ ਸੁਣ ਕੇ ਉਹਨੂੰ ਪਤਾ ਲੱਗ ਗਿਆ ਕਿ ਜੇ ਫਲਾਣੇ ਨਾਲ ਐਂ ਠੱਗੀ ਵੱਜ ਸਕਦੀ ਹੈ, ਕਿਤੇ ਮੇਰੇ ਨਾਲ ਵੀ ਨਾ ਵੱਜ ਜੇ। ਜਦੋਂ ਅਸੀਂ ਕਹਾਣੀਆਂ ਪੜ੍ਹਦੇ ਹਾਂ ਉਦੋਂ ਵੀ ਸਾਨੂੰ, ਫਿਲਮਾਂ ਦੇਖਦੇ ਹਾਂ ਉਦੋਂ ਵੀ ਸਾਨੂੰ ਪਤਾ ਲੱਗਦਾ ਕਿ ਜੇ ਉਹ ਬੰਦੇ ਨਾਲ ਐਂ ਧੋਖਾ ਹੋ ਸਕਦਾ, ਇਸ ਸਥਿਤੀ 'ਚ ਮੇਰੇ ਨਾਲ ਵੀ ਧੋਖਾ ਹੋ ਸਕਦਾ। ਤੇ
ਇਹਦੇ ਪਿੱਛੇ ਦੋਸਤੋ ਵਿਗਿਆਨਕ ਆਧਾਰ ਇਹ ਹੈ ਕਿ ਆਪਣਾ ਬ੍ਰੇਨ ਪੈਟਰਨ ਰੈਕੋਗਨੀਸ਼ਨ ਦੇ ਵਿੱਚ ਬਹੁਤ ਮਾਹਰ ਹੁੰਦਾ। ਜਿਵੇਂ ਕਿ ਜਦੋਂ ਆਪਾਂ ਗੱਡੀ ਚਲਾਉਂਦੇ ਰਹਿੰਦੇ ਹਾਂ ਤਾਂ ਆਪਾਂ ਨੂੰ ਕੋਈ ਕੈਲਕੂਲੇਸ਼ਨਾਂ ਕਰਨ ਦੀ ਲੋੜ ਨਹੀਂ ਪੈਂਦੀ ਕਿ ਆਪਾਂ ਇਸ ਸਪੀਡ ਤੇ ਚੱਲੇ ਹਾਂ, ਆਪਾਂ ਇਹ ਗੱਡੀ ਕੱਢ ਲਾਂਗੇ ਕਿ ਨਹੀਂ। ਉਹ ਆਪਣੇ ਬ੍ਰੇਨ ਨੇ ਅਭਿਆਸ ਨਾਲ ਪੈਟਰਨ ਰੈਕੋਗਨੀਸ਼ਨ ਸਿੱਖ ਲਈ ਹੈ ਕਿ ਆਪਾਂ ਉਸ ਸਪੀਡ ਤੇ ਗੱਡੀ ਕੱਢ ਸਕਾਂਗੇ ਕਿ ਨਹੀਂ। ਤੇ ਇਸੇ ਢੰਗ ਨਾਲ ਆਪਾਂ ਜਦੋਂ ਸਮਾਜ 'ਚ ਚੀਜ਼ਾਂ ਹੁੰਦੀਆਂ ਉਹਨਾਂ ਦਾ ਪੈਟਰਨ ਰੈਕੋਗਨੀਸ਼ਨ ਕਰ ਸਕਦੇ ਹਾਂ ਤੇ ਆਪਣੇ ਆਪ ਨੂੰ ਮਤਲਬ ਤਿਆਰ ਕਰ ਸਕਦੇ ਹਾਂ।
ਬਿਲਕੁਲ ਬੇਟੇ, ਵੈਸੇ ਤੂੰ ਜਦੋਂ ਗੱਲ ਸ਼ੁਰੂ ਕੀਤੀ ਸੀ, ਗੱਲ ਤੇ ਇਹ ਸ਼ੁਰੂ ਕੀਤੀ ਸੀਗੀ ਕਿ ਜਿਹੜੇ ਇਹੋ ਜਿਹੇ ਕੇਸ ਨੇ ਜਿਨ੍ਹਾਂ ਦੇ ਵਿੱਚ ਸਾਨੂੰ ਸੱਚਾਈ ਦਾ ਪਤਾ ਨਹੀਂ ਲੱਗਦਾ, ਉਹਦੇ ਵਿੱਚ ਜਿਹੜੀ ਵੱਡੀ ਗੱਲ ਹੈਗੀ ਆ ਨਾ ਕਿ ਜਿਹੜਾ ਭੀੜ ਤੰਤਰ ਆ, ਜਿਸ ਗੱਲ ਦਾ ਅੱਜ ਵੱਡਾ ਖਤਰਾ ਹੋਇਆ ਖੜਾ ਹੈ ਕਿ ਉਹ ਤੁਹਾਨੂੰ ਇੱਕ ਝੂਠੀ ਚੀਜ਼, ਝੂਠੀ ਗੱਲ ਵੇਚ ਦਿੰਦਾ, ਤੁਸੀਂ ਉਹਦੇ ਮਗਰ ਲੱਗ ਜਾਂਦੇ ਹੋ ਤੇ ਤੁਸੀਂ ਆਪਣਾ ਨੁਕਸਾਨ ਨਿੱਜੀ ਤਾਂ ਚਲੋ ਕਰਾਉਣਾ ਹੀ ਕਰਾਉਣੇ ਆ।
ਹੂੰ
ਵੱਡੀ ਗੱਲ ਹੈ ਕਿ ਜਿਹੜੀ ਤੁਸੀਂ ਹੋ ਸਕਦਾ ਹੈ ਕਿ ਸਮਾਜ ਲਈ ਉਹ ਜਿਹੜੀ ਭੀੜ ਭੜਕੀ ਵੀ ਭੀੜ ਉਹ ਦੰਗਿਆਂ ਦੇ ਵਿੱਚ ਬਦਲ ਜੇ ਤੇ ਉਹਦੇ ਨਾਲ ਨੁਕਸਾਨ ਸਮਾਜ ਦੇ ਜਿਹਨੂੰ ਸ਼ਾਂਤੀ ਦਾ ਵੀ ਹੁੰਦਾ। ਤੋ ਨਿਸ਼ਚੈ ਹੀ ਇਹ ਇੱਕ ਬਹੁਤ ਇੱਕ ਵੱਖਰੇ ਕਿਸਮ ਦਾ ਮਸਲਾ ਹੈਗਾ। ਮੈਂ ਤਾਂ ਸਿਰਫ ਇਹ ਗੱਲ ਕਰ ਰਿਹਾ ਸੀਗਾ ਕਿ ਬੰਦੇ ਦੀ ਜਿਹੜੀ ਪ੍ਰਗਟਾਵੇ ਦੀ ਆਜ਼ਾਦੀ ਹੈ ਨਾ, ਉਸ ਦੇ ਉੱਤੇ ਜਿਹੜਾ ਸਮਾਜ ਆ ਉਹ ਕਿਸ ਕਿਸਮ ਦੇ ਰਾਈਡਰ ਲਾਉਂਦਾ ਹੈ।
ਹਾਂਜੀ, ਆਪਾਂ ਉਹ ਰਾਈਡਰ ਬਾਰੇ ਗੱਲ ਕਰੀਏ।
ਹਾਂ, ਉਹ ਰਾਈਡਰ ਦੇ ਵਿੱਚ ਨਾ ਜਿਹੜੀ ਵੱਡੀ ਸਮੱਸਿਆ ਆਈ ਖੜੀ ਆ, ਉਹ ਇਹ ਆਈ ਖੜੀ ਆ ਕਿ ਇਸ ਵੇਲੇ ਰਾਈਡਰ ਐਸ ਕਿਸਮ ਦੇ ਲਾ ਦਿੱਤੇ ਗਏ ਕਿ ਜਿਹੜੀ ਆਜ਼ਾਦੀ ਆ ਉਹ ਤਾਂ ਅਸਲ ਦੇ ਵਿੱਚ ਖਤਮ ਹੀ ਹੋ ਚੁੱਕੀ ਆ।
ਕਿਸ ਚੀਜ਼ ਬਾਰੇ? ਹੂੰ
ਤੋ ਰਾਈਡਰ ਤਾਂ ਇਹ ਹੈਗਾ ਕਿ ਪਹਿਲਾਂ ਤਾਂ ਇਹ ਸੀ ਕਿ ਮੰਨ ਲਓ ਇਹ ਤਾਂ ਬੋਲਣ ਦੀ ਤਾਂ ਤੁਹਾਨੂੰ ਆਜ਼ਾਦੀ ਦੇਤੀ, ਪਰ ਕੀ ਬੋਲਣਾ?
ਕੀ ਬੋਲਣਾ ਹੈ? ਮੈਨੂੰ ਤਾਂ ਕਈ ਵਾਰ ਇਹ ਲੱਗਦਾ ਹੈ ਕਿ ਸਾਡੇ ਮੱਧਕਾਲੀ ਸਾਹਿਤ ਦੀਆਂ ਬਹੁਤ ਸਾਰੀਆਂ ਜਿਹੜੀਆਂ ਸ਼ਖਸੀਅਤਾਂ, ਉਹਨਾਂ ਨੂੰ ਅੱਜ ਤੱਕ ਟਹਿਰੇ 'ਚ ਖੜਾ ਕੀਤਾ ਜਾ ਸਕਦਾ। ਬੇਨਵਾਜ਼ਾ ਕੁੱਤਿਆ ਇਹ ਨਾ ਭਲੀ ਰੀਤ, ਕਬੂ ਚੱਲ ਨਾ ਆਇਆ ਪੰਜੇ ਵਕਤ ਮਸੀਤ, ਬਾਬਾ ਫਰੀਦ ਜੀ। ਤੇ ਕੋਈ ਵੀ ਬੰਦਾ ਕਹਿ ਸਕਦਾ ਕਿ ਜੀ ਮੈਂ ਤਾਂ ਮਸੀਤ ਜਾਂਦਾ ਨਹੀਂ, ਤੇ ਇਹ ਮੈਨੂੰ ਕਿਹਾ ਗਿਆ ਕਿ ਜੇ ਤੂੰ ਪੰਜੇ ਵਕਤ ਮਸੀਤ ਨਾ ਪੜ੍ਹੇ, ਨਾ ਆਵੇਂ, ਨਮਾਜ਼ ਨਾ ਪੜ੍ਹੇ, ਤਾਂ ਫਿਰ ਤੂੰ ਕੁੱਤਾ ਹੈ ਤੇ ਮੈਨੂੰ ਗਾਲ ਕੱਢੀ ਹੈ ਬਾਬਾ ਫਰੀਦ ਜੀ, ਤੇ ਫਿਰ ਧਾਰਾ 295 ਲਾਤਾ ਜਾਵੇ।
ਕੇਸ ਕਰ ਦਿੱਤਾ ਜਾਵੇ, 295 ਲੱਗ ਜਾਂਦੀ।
ਨਾਨਕ ਪਾਤਸ਼ਾਹ ਗਏ ਆਪਣੇ ਗੰਗਾ ਕਿਨਾਰੇ ਤੇ ਉੱਥੇ ਉਹਨਾਂ ਨੇ ਪਾਣੀ ਦੇਣਾ ਸ਼ੁਰੂ ਕਰਤਾ। ਪਾਣੀ ਉਹਨਾਂ ਨੇ ਉਲਟੇ ਪਾਸੇ ਦੇਣਾ ਸ਼ੁਰੂ ਕਰਤਾ। ਸਾਖੀ ਮਿਲਦੀ ਹੈ,
ਵਾਰਾਣਸੀ 'ਚ, ਹਾਂਜੀ।
ਸਾਖੀ ਮਿਲਦੀ ਹੈ ਸਾਨੂੰ ਇਹ।
ਉਹਨਾਂ ਨੇ ਕਿਹਾ ਕਿ ਪੁਰਖਿਆਂ ਨੂੰ ਪਾਣੀ ਪਾ ਰਹੇ ਆ, ਤਾਂ ਉਹਨਾਂ ਨੇ ਕਿਹਾ ਜੀ ਮੈਂ ਆਪਣੇ ਖੇਤਾਂ ਨੂੰ ਪਾਣੀ ਪਾ ਰਿਹਾ।
ਤਾਂ ਖੇਤਾਂ ਪਾਣੀ
ਉਹਨਾਂ ਨੇ ਲੌਜਿਕ ਬਿਲਡ ਕੀਤਾ ਉਹਨਾਂ ਦੇ ਸਾਹਮਣੇ।
ਉਹਨਾਂ ਨੇ ਇੱਕ ਲੌਜਿਕ ਬਿਲਡ ਕੀਤਾ। ਪਰ ਅੱਜ ਦੇ ਯੁੱਗ ਦੇ ਵਿੱਚ ਤਾਂ ਫਿਰ ਇਹ ਕਿਹਾ ਜਾ ਸਕਦਾ ਹੈ ਕਿ ਤੁਸੀਂ ਉੱਥੇ ਜਿਹੜੇ ਬੰਦੇ ਦੂਜੇ ਪਾਸੇ ਪਾਣੀ ਦੇ ਰਹੇ ਸੀ, ਉਹਨਾਂ ਦੀਆਂ ਧਾਰਮਿਕ ਭਾਵਨਾਵਾਂ ਭੜਕਾ ਦਿੱਤਾ। ਇਹ ਗੱਲ ਕਿੱਥੇ ਜਾ ਕੇ ਖੜੂਗੀ ਫਿਰ?
ਉਸ ਹਿਸਾਬ ਨਾਲ ਸਿੱਖ ਧਰਮ 'ਚ ਵੀ ਹੋ ਰਿਹਾ।
ਦੇਖੋ, ਇਹ ਕਿ ਜਦੋਂ ਧਰਮ ਕੋਈ ਸੰਸਥਾਈ ਰੂਪ ਲੈ ਲੈਂਦਾ ਤਾਂ ਉਸ ਸਮੇਂ ਇਹ ਸਮੱਸਿਆ ਸ਼ੁਰੂ ਹੋ ਜਾਂਦੀ ਹੈ। ਤੇ ਉਹ ਜਿਹੜੀ ਸਮੱਸਿਆ ਸ਼ੁਰੂ ਹੋ ਜਾਂਦੀ ਹੈ, ਉਸੇ ਦੀ ਆਪਾਂ ਗੱਲ ਕਰ ਰਹੇ ਹਾਂ ਕਿ ਬੜੀ ਮਹੀਨ ਰੇਖਾ ਹੈ। ਉਹ ਮਹੀਨ ਰੇਖਾ ਨੂੰ ਅਸੀਂ ਕਿਵੇਂ ਵੇਖਣਾ ਹੈ, ਬਹੁਤ ਇਹ ਜਿਹਨੂੰ ਕਹਿ ਸਕਦੇ ਹਾਂ ਕਿ ਇਹ ਸੈਂਸਿਟਿਵ ਇਸ਼ੂ ਹੈਗਾ।
ਅੱਜ ਦਾ ਪ੍ਰੋਗਰਾਮ ਆਪਣਾ ਕਾਫੀ ਲੰਬਾ ਹੋ ਗਿਆ। ਦੋਸਤੋ, ਕੀ ਇਹੋ ਜਿਹੀਆਂ ਗੱਲਾਂ ਤੁਹਾਨੂੰ ਪਸੰਦ ਨੇ? ਸਾਨੂੰ ਥੱਲੇ ਕਮੈਂਟ ਕਰਕੇ ਜ਼ਰੂਰ ਦੱਸੋ। ਤੁਹਾਡੀ ਹੱਲਾਸ਼ੇਰੀ ਸਾਨੂੰ ਬਹੁਤ ਪ੍ਰੋਤਸਾਹਿਤ ਕਰਦੀ ਹੈ। ਅੱਜ ਦਾ ਪ੍ਰੋਗਰਾਮ ਦੇਖਣ ਲਈ ਬਹੁਤ ਬਹੁਤ ਧੰਨਵਾਦ। 20 ਮਿੰਟ ਦਾ ਕਰ।